ਜਿਹੜੇ ਹੜ੍ਹਾਂ ਦੀ ਅ, ਮਾਰ ਪਈ ਹੈ ਪੰਜਾਬ ਦੇ ਅੰਦਰ, ਉਸ ਮਾਰ ਤੋਂ ਸਾਰਾ ਪੰਜਾਬ ਸਹਿਜ ਸਹਿਜ ਉੱਭਰ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਮੇਰੇ ਬਹੁਤ ਹੀ ਅ, ਪਿਆਰੇ ਅਜ਼ੀਜ਼, ਮੇਰੇ ਵੱਡੇ ਭਰਾ, ਪੰਜਾਬ ਦੇ ਹੈਲਥ ਮਿਨਿਸਟਰ ਅ, ਡਾਕਟਰ ਬਲਬੀਰ ਸਿੰਘ ਜੀ ਵੱਲੋਂ ਇੱਕ ਐਨਜੀਓ ਦੇ ਰਾਹੀਂ ਅ, ਬਾਰਾਂ ਪਰਿਵਾਰਾਂ ਨੂੰ ਇੱਥੇ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦੀ ਆਰਥਿਕ ਸਹਾਇਤਾ ਦੇ ਤੌਰ ਤੇ ਅੱਜ ਚੈੱਕ ਦਿੱਤੇ ਗਏ ਆ। ਸੋ ਮੈਂ ਉਹਨਾਂ ਦਾ ਵੀ ਅ, ਸ਼ੁਕਰੀਆ ਅਦਾ ਕਰਦਾ, ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਆ, ਜਿਨ੍ਹਾਂ ਦੇ ਅ, ਬੜੇ ਸੂਝਵਾਨ ਤੇ ਚੇਤਨ ਮਾਈਂਡ ਲੋਕਾਂ ਨੇ ਇਹ ਪੈਸੇ ਇਕੱਠੇ ਕਰਕੇ ਅ, ਜਿਹੜੇ ਅਫੈਕਟਡ ਨੇ, ਜਿਨ੍ਹਾਂ ਦੇ ਘਰ ਢਹਿ ਗਏ ਆ, ਰਾਵੀ ਚ ਰੁੜ ਗਏ ਆ ਜਾਂ ਸੈਮੀ ਡੈਮੇਜ ਹੋ ਗਿਆ, ਰਹਿਣ ਦੇ ਕਾਬਿਲ ਨਹੀਂ ਰਹੇ, ਉਹਨਾਂ ਨੂੰ ਅੱਜ ਅ, ਜਿਹੜੇ ਚੈੱਕ ਭੇਂਟ ਕੀਤੇ ਆ। ਤੋਂ ਉਹਨਾਂ ਦੇ ਚਿਹਰਿਆਂ ਤੇ ਵੀ ਇਸ ਗੱਲ ਦੀ ਖੁਸ਼ੀ ਆ, ਉਹਨਾਂ ਦੀ ਇਸ ਮਦਦ ਦੇ ਨਾਲ ਬਹੁਤ ਵੱਡਾ ਬਲ ਮਿਲਿਆ। ਸੋ ਮੈਂ ਜਨਰਲੀ ਵੀ ਅਪੀਲ ਕਰਾਂਗਾ ਵੀ ਜਿਹੜੇ ਲੋਕ ਅ, ਸਕਸ਼ਮ ਨੇ, ਜਿਹੜਿਆਂ ਦੀ ਜਿਹੜੇ ਅ, ਕੁਝ ਕਰਨਾ ਚਾਹੁੰਦੇ ਆ ਮਾਨਵਤਾ ਦੀ ਸੇਵਾ, ਕਿਉਂਕਿ ਪੰਜਾਬ ਇਸ ਵੇਲੇ ਉਹ ਤਬਕਾ ਪੰਜਾਬ ਦੀ ਅ, ਹੜ੍ਹਾਂ ਦੀ ਮਾਰ ਥੱਲੇ ਆ ਜਿਹੜਾ ਹਮੇਸ਼ਾ ਇਸ ਦੇਸ਼ ਦਾ ਅੰਨ ਅ, ਦੇ ਰਾਹੀਂ ਪੇਟ ਭਰਨ ਦਾ ਕੰਮ ਕਰਦਾ, ਚਾਹੇ ਉਹ ਕਿਸਾਨ ਆ, ਚਾਹੇ ਉਹ ਪਿੰਡ ਦਾ ਖੇਤ ਮਜ਼ਦੂਰ ਆ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕਿਸੇ ਵੀ ਕਿਸੇ ਦਾ ਇਨਸਾਨ ਆ। ਸੋ ਇਸ ਔਖੀ ਘੜੀ ਦੇ ਉੱਤੇ ਜਿਨ੍ਹਾਂ ਨੇ ਵੀ ਮਦਦ ਕੀਤੀ ਆ, ਮੈਂ ਉਹਨਾਂ ਦਾ ਵੀ ਔਰ ਆਪਣੇ ਅ, ਮਤਲਬ ਕੈਬਨਿਟ ਸਾਥੀ ਡਾਕਟਰ ਬਲਬੀਰ ਸਿੰਘ ਜੀ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਇਸ ਇਲਾਕੇ ਨੂੰ ਚੁਣਿਆ।